ਅਕਾਲੀਆਂ ਨੂੰ ਘੇਰਾ ਪਾਉਣ ਲਈ ਟਕਸਾਲੀਆਂ ਨੇ ਮੰਗ ਪੱਤਰ ਦਿੱਤਾ ਹੈ। ਜਿਸ ਗੱਲ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਲਗਾਤਾਰ ਡਰ ਰਿਹਾ ਹੈ, ਉਸੇ ਗੱਲ ਨੂੰ ਟਕਸਾਲੀ ਆਗੂ ਬਾਹਰ ਕੱਢਣਾ ਚਾਹੁੰਦੇ ਨੇ। Sewa Singh Sekhwan ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਆਗੂ ਅੱਜ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਪੁੱਜੇ, ਜਿੱਥੇ ਚੋਣ ਕਮਿਸ਼ਨ ਦੇ ਦਫ਼ਤਰ ਵਿੱਚ ਉਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ। ਸੇਖਵਾਂ ਮੁਤਾਬਕ Kunwar Vijay Partap ਸਿੰਘ ਦੀ ਬਦਲੀ ਸਰਾਸਰ ਗਲਤ ਹੈ। ਉਹਨਾਂ ਚੋਣ ਕਮਿਸ਼ਨ ਤੋਂ ਮੰਗ ਕੀਤੀ ਹੈ ਕਿ ਇਸ ਬਦਲੀ ਨੂੰ ਰੱਦ ਕਰਕੇ Kunwar Vijay Partap ਨੂੰ SIT ਵਿੱਚ ਵਾਪਸ ਸ਼ਾਮਿਲ ਕੀਤਾ ਜਾਵੇ, ਤਾਂ ਜੋ Bargari kand ਦੀ ਜਾਂਚ ਮੁੜ ਉਸ ਤੇਜ਼ੀ ਨਾਲ ਅੱਗੇ ਵਧੇ।
Kunwar Vijay Partap ਸਿੰਘ ਇੱਕ ਬਹੁਤ ਹੀ ਇਮਾਨਦਾਰ, ਹੋਣਹਾਰ ਤੇ ਇੰਟੈਲੀਜੈਂਟ ਅਫਸਰ ਨੇ, ਜਿਹਦੇ ਤੋਂ ਪੰਜਾਬ ਦੇ ਲੋਕੀ ਬਹੁਤ ਵੱਡੀਆਂ ਆਸਾਂ ਲਾ ਕੇ ਬੈਠੇ ਸਨ ਕਿ ਜੋ ਬੇਅਦਬੀ kand ਹੋਇਆ, Behbal Kalan kand ਹੋਇਆ ਆ, ਉਹਦੀ ਨਿਰਪੱਖ ਜਾਂਚ ਹੋ ਕੇ ਜਿਹੜੇ ਅਸਲ ਦੋਸ਼ੀ ਨੇ ਉਹ ਕਾਨੂੰਨ ਦੇ ਕਟਹਿਰੇ ਵਿੱਚ ਖੜੇ ਹੋਣਗੇ। ਸ਼੍ਰੋਮਣੀ ਅਕਾਲੀ ਦਲ ਨੇ ਸ਼ਿਕਾਇਤ ਕੀਤੀ ਹੈ ਕਿ ਉਹਨਾਂ ਨੇ ਜਿਹੜੀ SIT ਦੀ ਕਾਰਵਾਈ ਆ ਉਹ ਪ੍ਰੈਸ ਨੂੰ ਰਿਲੀਜ਼ ਕੀਤੀ ਆ। ਮੈਂ ਸਮਝਦਾ ਕਿ ਇਹ ਕੋਈ ਵੀ ਅਧਿਕਾਰੀ, ਜਿਹੜਾ ਵੀ ਕੋਈ ਇਨਕੁਆਰੀ ਅਫਸਰ ਆ, ਉਹ ਗੱਲਾਂ ਜਿਹੜੀਆਂ ਕੌਨਫੀਡੈਂਸ਼ੀਅਲ ਨੇ ਉਹਨਾਂ ਨੂੰ ਰੱਖ ਕੇ ਬਾਕੀ ਕੀਤੀ ਹੋਈ ਕਾਰਵਾਈ ਜਿਹੜੀ ਆ ਉਹ ਪ੍ਰੈਸ ਨੂੰ ਦੇਣੀ ਬਣਦੀ ਆ। ਇਹ ਕੋਈ ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ ਤੇ ਇਸ ਕਰਕੇ ਉਹਦੀ ਬਦਲੀ ਕਰ ਦੇਣੀ ਕਿਸੇ ਤਰ੍ਹਾਂ ਵੀ ਉਚਿਤ ਨਹੀਂ। ਇਸ ਕਰਕੇ ਅਸੀਂ ਅੱਜ ਮੰਗ ਕਰਕੇ ਆਏ ਹਾਂ ਇਲੈਕਸ਼ਨ ਕਮਿਸ਼ਨ ਤੋਂ ਕਿ ਇਹ ਬਦਲੀ ਰੱਦ ਕੀਤੀ ਜਾਵੇ, ਉਹ SIT ਦਾ ਮੈਂਬਰ ਬਣਨ ਤੇ ਜਿਵੇਂ ਉਹਨਾਂ ਨੇ ਆਪਣਾ ਕੰਮ ਰੂਟੀਨ ਵਿੱਚ ਸ਼ੁਰੂ ਕੀਤਾ ਸੀਗਾ ਉਹ ਉਸੇ ਤਰ੍ਹਾਂ ਕਰਨ।
ਇੰਨਾ ਹੀ ਨਹੀਂ, ਟਕਸਾਲੀ ਆਗੂਆਂ ਦਾ ਦਾਅਵਾ ਹੈ ਕਿ ਕੁੰਵਰ ਦੀ ਬਦਲੀ ਚੋਣ ਕਮਿਸ਼ਨ ਕੋਲੋਂ ਕਰਵਾਈ ਗਈ ਹੈ ਅਤੇ ਇਸ ਸਾਰੇ ਪਿੱਛੇ ਬਾਦਲਾਂ ਦੀ ਭਾਈਵਾਲ ਮੋਦੀ ਸਰਕਾਰ ਦਾ ਹੱਥ ਹੈ।
ਉਹ ਇੱਕ ਗੱਲ ਬੜੀ ਕਲੀਅਰ ਆ ਕਿ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਗਠਬੰਧਨ ਆ। ਇਸ ਕਰਕੇ ਜਿਹੜੀ ਭਾਰਤ ਵਿੱਚ ਐਨਡੀਏ ਦੀ ਸਰਕਾਰ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਬਚਾਉਣਾ ਚਾਹੁੰਦੀ ਆ, ਜਿਹਦੀ ਵਜ੍ਹਾ ਕਰਕੇ ਇਹ ਬਦਲੀ ਹੋਈ ਆ। ਇਹ ਬਕਾਇਦਾ ਸੈਂਟਰ ਸਰਕਾਰ ਨੇ ਇੰਟਰਵੀਨ ਕਰਕੇ ਇਹ ਬਦਲੀ ਕਰਵਾਈ ਹੈ।
ਇੱਕ ਇਮਾਨਦਾਰ ਅਫਸਰ ਵਜੋਂ ਜਾਣੇ ਜਾਂਦੇ Kunwar Vijay Partap ਦੇ ਤਬਾਦਲੇ ਨੇ ਪੰਜਾਬ ਦੀ ਸਿਆਸਤ ਵਿੱਚ ਤੂਫਾਨ ਲੈ ਆਉਂਦਾ ਹੈ। ਹੁਣ ਵੇਖਣਾ ਇਹ ਬਣਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਵਿਰੋਧੀ ਧਿਰਾਂ ਵੱਲੋਂ ਲਗਾਤਾਰ ਪ੍ਰਗਟਾਇਆ ਜਾ ਰਿਹਾ ਰੋਸ ਚੋਣ ਕਮਿਸ਼ਨ ਉੱਤੇ ਕੀ ਅਸਰ ਪਾਉਂਦਾ ਹੈ। ਵੇਖਣਾ ਇਹ ਬਣਦਾ ਹੈ ਕਿ Kunwar Vijay Partap ਦੀ ਬਦਲੀ ਰੱਦ ਹੁੰਦੀ ਹੈ ਜਾਂ ਨਹੀਂ। Bureau report, TV Punjab.